ਦੋਤੇਆਣਾ ਮੇਰੇ ਵੀਰੋ ਪਹਿਲੀ ਰੇਡ 1100 ਦੀ ਬੁੱਟਾ ਪੁੱਟਰ ਤੇ ਨਾਨਕਾਣਾ ਮੰਦੀਪ ਹੋਣਾ ਬੰਗਿਆ ਮੇਰੇ ਵੀਰੋ ਦੋਤੇਆਣਾ ਰਪਿੰਦਰ ਰੇਡ ਪਾ ਰਿਆ ਕਬੱਡੀ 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 ਉਹ ਕਬੱਡੀ ਦਾ ਸਰਪੰਚ ਕਬੱਡੀ ਦਾ ਸਰਪੰਚ ਪਿੱਛੇ ਪੈ ਗਿਆ ਇੱਕ ਪਾਸੇ ਯਾਦਾ ਰਪਿੰਦਰ ਯਾਦਾ ਰੁਪਿੰਦਰ ਯਾਦਾ ਰੁਪਿੰਦਰ ਯਾਦਾ ਰੁਪਿੰਦਰ ਯਾਦਾ ਰੁਪਿੰਦਰ ਯਾਦਾ ਰੁਪਿੰਦਰ ਰੁਪਿੰਦਰ ਯਾਦਾ ਲੋਕਾਂ ਨੇ ਕਹਿੰਦਾ ਸਰਕਪੁਰੀ ਦੇ ਸਰਪੰਚ ਤੋਂ ਮੇਰੇ ਵੀਰੋ ਇਹਦਾ ਵੀ ਕਹਿੰਦੇ ਨਾਂ ਚੱਲਦਾ ਮੇਰੇ ਪੰਜਾਬੀ ਵੀਰੋ ਇਹਦੀਆਂ ਵੀ ਕਹਿੰਦੇ ਗੱਲਾਂ ਹੁੰਦੀਆਂ ਖੇਡ ਦੇ ਮੈਦਾਨ ਦੇ ਅੰਦਰ ਨੌਜਨ ਰੁਪਿੰਦਰ ਵੀ ਅੱਜ ਸਾਡਾ ਨਾਮ ਇੰਝ ਚੱਲਦਾ ਜਿੰਨੇ ਚੱਲਦਾ ਹੈ ਪਾਸਪੋਰਟ ਪੁਰਤਕਾਣ ਦਾ ਜਿੰਨੇ ਚੱਲਦਾ ਹੈ ਪਾਸਪੋਰਟ ਪੁਰ ਸੇ ਕਹਿੰਦੇ ਨੌਜਾਨ ਰੁਪਿੰਦਰ ਉਹ ਗੁਰੂ ਦਾ ਖਾਨਸਾ ਟੱਕਾ ਟੱਕੇ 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 ਟੱਕਾ ਟੱਕਾ ਉਹ ਸਾਹਮਣੇ ਕਹਿੰਦੇ ਰੁਪਿੰਦਰ 도ਦੇਵਾਲ ਇੱਕ ਤਕੜਾ ਨੰਬਰ ਖੋੜੀ ਹੈ ਉਹ ਰੇਡ ਪੈਂਦੀ ਹੈ 도ਦੇਵਾਲ ਦੀ ਤੀਜੀ ਰੇਡ 1100 ਦੀ ਖੇਡ ਮੈਦਾਨ ਦੇ ਅੰਦਰ ਪੈ ਗਈ ਹੈ ਜੋੜੇ ਦਾ ਅਰਸ਼ ਕਹਿੰਦੇ ਤਿਆਰ ਹੈ ਕਬੱਡੀ ਦਾ ਸਰਪੰਚ ਤਿਆਰ ਹੈ ਕੋਰੀ ਕਹਿੰਦੇ ਤਿਆਰ ਹੈ ਚਾਰਾਂ ਦੀ ਲੱਗੀ ہوئی ਚੈਨ ਹੈ ਕਿਹੜਾ ਲੱਤੀ ਲੱਗਦਾ ਹੈ ਕਿਹੜਾ ਗੁੱਟ ਫੜਦਾ ਹੈ ਗਣ 30 ਕੇ ਸੈਕਿੰਡਾਂ ਦੇ ਦੋਤੇ ਵਾਲੇ ਦੋਤੇ ਵਾਲੇ ਰਪਿੰਦਰ ਦੀਆਂ ਰੇਡਾਂ ਤੇ ਤੇ ਸੰਦੀਪ ਦੀਆਂ ਰੇਡਾਂ ਤੇ ਬਾਈ ਬਲਜਿੰਦਰ ਭਿੰਦਰ ਵੱਲੋਂ ਪਾਣੀ ਚੰਦਲਿਆ ਪਾਣੀ ਕੱਢੂ ਉਹ ਕਿਹੜੀ ਯਾਰੀ ਆ ਜਿਹੜੀ ਅੰਬਰ ਨੂੰ چیرੂ ਉਹ ਕਿਹੜੀ ਯਾਰੀ ਆ ਜਿਹੜੀ ਅੰਬਰ ਨੂੰ چیرੂ ਇਹ ਦੋਤੇ ਵਾਲਾ ਕਹਿੰਦੇ ਰਪਿੰਦਰ ਮੇਰੇ ਮਿੱਤਰੋ ਕਬੱਡੀ ਕਬੱਡੀ ਪੌਂਡ ਦੇ ਲਈ ਵਧਿਆ ਆ ਕੱਲੂ ਚੱਕਾ ਦੇ ਵਿੱਚ ਪੱਟਾ ਮੇਲਾ ਤਾਂਾਂ ਅੱਜ ਪੈ ਗਿਆ ਪਰਸੂ ਕਹਿੰਦੇ ਸੇਘੇੜੇ ਦੇ ਵਿੱਚ 61 ਯਾਰਾਂ ਨਾਂ ਤੇ 11 ਦਿੱਤੇ ਜਾਣਗੇ ਜਿੰਨਾ ਸਦਾ ਬੋਲਦੀ ਹੈ ਫੇਰ ਕਰੇ ਪ੍ਰਮਾਤਮਾ ਲੋ ਦਵਾਵਾ ਨੇ ਮੈਂ ਪਹਿਲਾਂ ਕਿਹਾ ਸਾਰੇ ਪੜਾ ਸਾਰੇ ਪੜਾ ਟੇਕੇ ਵੇ ਫੇਰੋ ਜੇ ਚੱਕੀ ਉੱਥੇ ਲੱਗ ਸਾਰੀ ਰਾਤ ਇੱਕ ਪਾਸਾ ਕੁੱਟੀ ਜਾਣਾ ਪਰ ਕਿਹੜਾ ਪ੍ਰਮਾਤਮਾ ਰਵਣਿਆ ਰੱਬ ਕਹਿੰਦੇ ਆ ਪੁੱਤਰ ਜੁਵੇਂ ਵਰਗੇ ਵੀਰ ਨੇ ਦਵਾਵਾ ਨੇ ਭਰਾਵਾਂ ਦੇ ਲਈ ਇੱਕ ਵੱਡਾ ਮੇਲਾ ਚੱਲਦਾ ਹੈ ਇਹ ਰੀਜ ਸੀ ਕਿ ਆਹ ਮਹਾਰਾਜ ਜੋਦਾ ਕਹਿੰਦਾ ਰਵਣਾ ਕਹਿੰਦਾ ਇੱਕ ਰੀਜ ਸੀ ਕਿ ਆਹ ਕੁਝ ਹੋਣਾ ਚਾਹੀਦਾ ਓ ਹੋ ਗਿਆ ਓ ਪੂਰੀ ਆ ਗਿਆ ਹਾਂ ਇਧਰਲੇ ਪਾਸੇ ਕਹਿੰਦੇ ਵੀ ਦੋਦੇ ਵਾਲਾ ਰਪਿੰਦਰ ਮੁੰਡੇ ਦੇ ਵੱਡੇ ਸਰਕਾਰ ਲੋਕ ਆਹੀ ਫੈਲ ਦੇ ਪਰਮੇਂਦਰ ਸਰਪੰਚ ਕਹਿੰਦਾ ਇਧਰ ਸੀਰਾ ਸੀਰਾ ਕਿੰਨੀ ਤਕੜੀ ਟੋਟੀ ਕਹਿੰਦੀ ਹੈ ਹਾਂ ਰਾਜ ਸੀਰਾ ਵੀਰ ਹੈ ਸਾਡਾ ਲੈ ਵੀ ਸੀਰਾ ਤੇ ਨਿੱਕਾ ਸੀਰਾ ਤੂੰ ਵੱਡਾ ਸੀਰਾ ਇਧਰਲੇ ਪਾਸੇ ਤੂੰ ਇਧਰ ਪਰਮੇਂਦਰ ਸਰਪੰਚ ਕਹਿੰਦਾ ਵੀ 500 ਦੇ ਵੱਡੇ ਮਾਨ ਸਰਮਾ ਰੋੜ ਕੇ ਪ੍ਰਵਿੰਦਰ ਸਰਪੰਚ ਜੀ ਨੇ ਵੱਡੇ ਵੀਰ ਇਹ ਇਧਰਲੇ ਪਾਸੇ ਜਾਂਦਾ ਸਰਦਪੀਰ ਨੂੰ ਜੱਫਾ ਲਾ ਦੇਗਾ ਪਰ ਦੂਜੇ ਪਾਸੇ ਲੋਕ ਕਹਿੰਦੇ ਸੰਦੀਪ ਸਰ ਪੁਰੀਆ ਕਬੱਡੀ ਪਾਉਣ ਦੀ ਵਾਅਦਾ ਹੈ ਦੋਦੇ ਦਾ ਫਾਈਨਲ ਮੈਚ ਹੈ ਜਦ ਹੋਇਆ ਫਾਈਨਲ ਮੈਚ ਤੇ ਜੋਰ ਦਿਖਾਏ ਪਕੂਲੇ ਇਧਰਲੇ ਪਾਸੇ ਕਹਿੰਦੇ ਸੰਦੀਪ ਹੁਣ ਵਿਚ ਮੈਦਾਨੇ ਨੇ ਮਿੱਤਰੋ ਮੇਲਾ ਲੱਗਾ ਭਾਰੀ ਹਰ ਕੋਈ ਚਾਹੁੰਦਾ ਮਿੱਤਰੋ ਏ ਸਾਡੀ ਬਣੀ ਰਹਿ ਸਰਦਾਰੀ ਜਾਂਦਾ ਕੰ ਜੱਫਾ ਨਾਲੇ ਮਸਲਾ ਜਿੱਤਦਾ ਬਣ ਗਿਆ ਓਏ ਮਸਲਾ ਜਿੱਤਦਾ ਬਣ ਗਿਆ ਦੋ ਦੋ ਕੋਡੀਆਂ ਪਾਦੀ ਸੀਰੇ ਪਿੱਥੋ ਦਾ ਧੰਨਵਾਦ ਇੱਕ ਸ਼ੀਰਾ ਉਹ ਜਿਹਨੇ ਬਜਰੀ ਕਬੱਡੀ ਚ ਦੁਨੀਆ ਬਣਾਈ ਆ ਜਿਹਨੇ ਦੁਨੀਆ ਬਣਾਈ ਆ ਜਿਹਨੇ ਮਹਾਰਾਜ ਮਹਾਰਾਜ ਕਰਾਈ ਆ ਰਪੀਆਂ ਗਗਨ ਦੇ ਲਈ ਸੂਰੀਆਲੇ ਦੇ ਲਈ ਬਹੁਤ ਧੰਨਵਾਦ ਲੋ ਦੋਦੇ ਵਾਲਾ ਰਪਿੰਦਰ ਫੇਰ ਕਬੱਡੀ ਪਾਉਣ ਦੇ ਲਈ ਵਾਦਾ ਹੋਇਆ ਆਹ ਟੱਕਰ ਹੋ ਗਈ ਸ਼ੇਰਾਂ ਦੀ ਖੜਕੇ ਬੈਖੇ ਕੋਲੇ ਜਮਾਨਾ ਕਬੱਡੀ ਕੱਪ ਉਹੀ ਜਿੱਤਣਗੇ ਜਿਹਨੇ ਸਾਹਮਣੇ ਕਹਿੰਦੇ ਕਬੱਡੀ ਪੈ ਰਹੀ ਹੈ ਮੇਰੇ ਮਿੱਤਰੋ ਉਪਰ ਕਹਿੰਦੇ ਚਾਰੇ ਪਿਆਰ ਨੇ ਚਾਰੇ ਪਿਆਰ ਰਿਪਰ ਰਪਿੰਦਰ ਇਹ ਮੈਦਾਨ ਇਹ ਲੋਕ ਕਹਿੰਦੇ ਆ ਵੀ ਦੁੱਤੇ ਵਾਲਾ ਅੱਜ ਦੇ ਟਾਈਮ ਦਾ ਸਿਰਾ ਅੱਤ ਜੋ ਰੌਲੇ ਵਾਲੀ ਬੱਟ ਕੌਣ ਬਾਊਗਾ ਅੱਜ ਰੌਲੇ ਵਾਲੀ ਬੱਟ ਕੌਣ ਬਾਊਗਾ ਇਹ ਕਹਿੰਦੇ ਮਹਾਰਾਜ ਦੀ ਧਰਤੀਆਂ ਮੇਰੇ ਮਿੱਤਰੋ ਇਹ ਪਰ ਕਹਿੰਦੇ ਚਾਰ ਨੇ ਨਵੰਬਰ ਨੇ ਤਾਵਾਂ ਬੋਲ ਦਿੱਤਾ ਰੇਡਾਂ ਪੈਂਦੀਆਂ ਜਿਵੇਂ ਲੱਗਦੇ ਅਰਚ ਵਰਗੇ ਯਾਤੇ ਵਰਗੇ ਇਹ ਆ ਕੇ ਦੇ ਟਾਈਮਾਂ ਦੇ ਬੋਲ ਜ਼ੋਰ ਨਾਲ ਸਤਿ ਸ਼੍ਰੀ ਅਕਾਲ ਗੋਦਾ ਫਾਸਟ ਫਰਕਵਰ ਸਾਈਕਲ ਉਧਰ ਬੇਤੀ ਹੈ 13 ਫਰਵਰੀ ਬੱਲੋ ਮਾਜਰੇ ਮੋਡਾ ਮੇਲਾ ਹੋਣਾ ਬੱਲੋ ਮਾਜਰੇ ਚ ਪੜੀਆਂ ਕਬੱਡੀਆਂ ਸ਼ਾਮ ਨੂੰ ਅਖਾੜਾ ਲੱਗੂ ਪੱਪੂ ਮਾਰਨ ਦਾ ਸਾਰੇ ਵੀਰ ਪਹੁੰਚੋ ਪੰਮੇ ਦਾ ਥੂਲੇ ਵਾਲੀਏ ਚੈਨੇ ਦਾ ਧੰਨਵਾਦ ਜਿੱਧਰ ਸਾਰੇ ਸਾਡੇ ਭਰਾ ਕਿਤੇ ਗੱਲ ਭਗਤੇ ਦੀ ਚੱਲਦੀ ਆ ਲੈ ਵੀ ਚੈਨੇਆ ਦਿਲੋਂ ਧੰਨਵਾਦ ਹੈ ਚੈਨਾ ਪ੍ਰਦਾਨ ਪੰਮਾ ਭਾਈ ਸਾਰੇ ਵੀਰਾਂ ਨੂੰ ਅਮਰਤ ਨੂੰ ਬੇਨਤੀ ਅਮਰਤ ਚੀਮਾ ਬੱਸੀਆਂ ਵਾਲਾ ਜਰੂਰ ਮਿਲ ਲਵੇ ਸੀਰਾ ਭਾਈ ਬੇਨਤੀ ਹੈ ਰੁਪਿੰਦਰ ਦੋਦੇ ਵਾਲੇ ਨੇ ਨੌ ਕਬੱਡੀਆਂ ਭਾਈਆਂ ਰੇ ਨੰਬਰ ਅੱਜ ਦੇ ਮੇਲੇ ਦਾ ਰਪਿੰਦਰ ਦੋਤਾ ਡ੍ਰੈਫਟਰੇਟਰ